Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਮੈਂ ਨਹਾ ਧੋ ਕੇ, ਰੋਟੀ ਰਾਟੀ ਬਣਾ ਕੇ, ਸਾਰਾ ਕੁਝ ਤਿਆਰ ਕਰਕੇ ਹੋ ਗਈ ਆ, ਕਿਉਂਕਿ ਅੱਜ ਮੈਂ ਲੇਟ ਹੋ ਗਈ, 11:15 ਹੋ ਚੁੱਕੇ ਨੇ। ਮੈਂ ਲੇਟ ਹੋ ਗਈ ਤਾਂ ਮੈਂ ਰੋਟੀ ਪਾਣੀ ਬਣਾ ਲਿਆ ਸੀ, ਕੱਪੜੇ ਵੀ ਧੋ ਲਿਆ, ਸਾਰਾ ਕੁਝ ਕਰ ਲਿਆ। ਤੇ ਪਰੌਂਠੇ ਬਣਾਏ ਸੀ ਅੱਜ ਆਲੂ ਦੇ। ਆਲੂ ਦੇ ਪਰੌਂਠੇ ਮੈਂ ਤੁਹਾਨੂੰ ਦਿਖਾ ਹੀ ਨਹੀਂ ਸਕਦੀ ਕਿਉਂਕਿ ਮੈਂ ਖਾ ਲਿਆ। ਅੱਜ ਵੈਸੇ ਮੈਂ ਲੇਟ ਹੋ ਗਈ ਕੰਮ ਕਰਨ 'ਚ, ਫਿਰ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ। ਮੈਂ ਕੱਪੜੇ ਦਿਖਾਉਂਦੀ ਹਾਂ ਕਿੰਨੇ ਧੋਤੇ ਆ ਮੈਂ। ਦੇਖੋ ਗਾਇਸ, ਆਹ ਮੈਂ ਕੱਪੜੇ ਧੋਤੇ ਸੀ, ਆ ਪਏ ਹੋਏ ਆ ਕੱਪੜੇ, ਆਹ ਕੱਪੜੇ ਧੋਤੇ ਆ। ਬਾਹਰ ਧੁੱਪ ਦੇਖੋ ਕਿੰਨੀ ਜ਼ਿਆਦਾ ਹੋ ਗਈ ਹੈ। ਤੇ ਆਹ ਦੇਖੋ, ਕੋਈ ਵੀ ਨਹੀਂ ਹੈਗਾ, ਸਾਰੇ ਅੰਦਰ ਵੜ ਗਏ ਆਪਣੇ ਘਰਾਂ ਦੇ ਵਿੱਚ, ਕਿਉਂਕਿ ਧੁੱਪ ਹੀ ਇੰਨੀ ਹੋ ਗਈ ਸੀ, ਬਹੁਤ ਜ਼ਿਆਦਾ ਧੁੱਪ ਹੋ ਗਈ ਸੀ, ਗਰਮੀ ਵੀ ਬਹੁਤ ਹੋ ਗਈ ਆ। ਗਾਇਸ, ਤੁਸੀਂ ਸਾਰੇ ਇਸ ਟਾਈਮ ਦੇ ਉੱਪਰ ਮੇਰੀ ਵੀਡੀਓ ਦੇਖਦੇ ਪਏ ਹੋ ਤੇ ਤੁਸੀਂ ਇੱਕ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਫੋਨ 'ਚ ਇਸ ਟਾਈਮ ਦੇ ਉੱਪਰ ਬੈਟਰੀ ਕਿੰਨੀ ਹੈ, ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ। ਆਹ ਦੇਖੋ, ਮੇਰਾ ਮੰਗਲ ਸੂਤਰ ਟੁੱਟ ਗਿਆ ਤੇ ਮੈਂ ਇਹਨੂੰ ਕਦੋਂ ਦੀ ਜੋੜ ਰਹੀ ਹੈ, ਜੁੜ ਹੀ ਨਹੀਂ ਰਿਹਾ, ਟੁੱਟ ਗਿਆ ਵਿਚਾਰਾ। ਚਲੋ ਕੋਈ ਨਾ, ਜੋੜਾਂਗੇ, ਜੁੜ ਗਿਆ ਤਾਂ ਵਧੀਆ, ਨਹੀਂ ਤਾਂ ਦੇਖਾਂਗੇ ਹੋਰ ਕੀ ਆ। ਮੈਂ ਨਾ ਹੁਣੇ ਹੁਣੇ ਲਾਈਵ ਆਈ ਸੀ ਤੇ ਲਾਈਵ ਐਂਡ ਕਰਕੇ ਮੈਂ ਬੈਠ ਚੁੱਕੀ ਹਾਂ, ਕਿਉਂਕਿ ਬੈਠੇ ਬੈਠੇ ਨਾ ਮੇਰੀ ਕਮਰ ਦੁਖਣ ਲੱਗੀ ਸੀ। ਤੇ ਹੁਣ ਭੁੱਖ ਲੱਗੀ ਆ ਬਹੁਤ ਜ਼ੋਰਾਂ ਦੀ, ਤੇ ਦੇਖਦੇ ਆ ਰੋਟੀ ਰਾਟੀ ਕੀ ਬਣਾਉਣੀ, ਕੀ ਖਾਣੀ। ਇਹ ਤਾਂ ਕਹਿੰਦੇ ਸੀ ਮੈਂ ਮੈਗੀ ਖਾਊਂਗਾ ਤੇ ਮੈਗੀ ਬਣਾ ਦੀ, ਤੇ ਦੇਖਦੇ ਆ ਮੈਗੀ ਖਾਣੀ ਹੈ ਕਿ ਕੀ ਖਾਣਾ ਵਾ। ਤਾਂ ਫਿਰ ਜੇ ਮੈਗੀ ਬਣਾਵਾਂਗੇ ਤਾਂ ਮੈਗੀ ਖਾ ਲਾਂਗੇ, ਤੇ ਦੇਖਦੇ ਆ। ਮੈਂ ਤਾਂ ਕਹਿੰਦੀ ਇਹਨਾਂ ਨੂੰ।
ਮੰਮੀ ਦਿਖਾ ਦੇ ਇੱਕ ਵਾਰੀ ਵਲੌਗ 'ਚ।
ਹਾਂ, ਮੰਮੀ ਦਿਖਾਵਾਂ ਸਾਡੇ, ਮੇਰੀ ਮਦਰ ਇਨ ਲੋ। ਇਹ ਦੇਖ, ਮੇਰੀ ਮਦਰ ਇਨ ਲੋ ਦੇਖ ਲੈ।
ਇਹ 27 ਫਰਵਰੀ ਨੂੰ ਹੋਈ।
ਹਾਂ, ਐਕਸਪਾਇਰ ਹੋ ਗਏ ਸੀ 27 ਫਰਵਰੀ ਨੂੰ ਮੇਰੇ ਮਦਰ ਇਨ ਲੋ। ਤੇ ਬਸ ਬਾਹਰ ਧੁੱਪ ਬਹੁਤ ਆ, ਬਾਹਰ ਜਾਣ ਦਾ ਮਨ ਬਿਲਕੁਲ ਨਹੀਂ ਕਰ ਰਿਹਾ। ਕੀ ਕਰੀਏ, ਇੱਦਾਂ ਹੀ ਆ ਫਿਰ। ਮੈਂ ਜਾ ਰਹੀ ਹਾਂ ਮੈਗੀ ਬਣਾਉਣ ਤੇ ਮੈਂ ਤੁਹਾਨੂੰ ਦਿਖਾਨੀ ਹਾਂ ਮੈਂ ਮੈਗੀ ਬਣਾਉਣ ਜਾ ਰਹੀ ਹਾਂ। ਤੇ ਮੈਂ ਉਹਦੇ ਵਿੱਚ ਮੈਗੀ ਬੋਇਲ ਕਰਤੀ ਆ। ਟਮਾਟਰ ਸੀਗੇ ਨਹੀਂ, ਪਿਆਜ਼ ਹੈਗੇ ਆ, ਟਮਾਟਰ ਸੀਗੇ ਨਹੀਂ, ਤਾਂ ਮੈਂ ਸਿੰਪਲ ਇੱਦਾਂ ਹੀ ਮੈਗੀ ਬਣਾ ਰਹੀ ਹਾਂ। ਪਾਣੀ ਵਿੱਚ ਬੋਇਲ ਨਾ ਮਸਾਲਾ ਪਾ ਦੇਣਾ। ਟਮਾਟਰ ਖਤਮ ਹੋ ਗਏ ਸਾਡੇ ਕੋਲ, ਮੈਂ ਦੇਖੇ ਹੋਣੇ ਹੀ ਫਰਿੱਜ 'ਚ। ਫਿਰ ਮੈਂ ਟਮਾਟਰ ਸ਼ਾਮ ਨੂੰ ਡੈਡੀ ਨੂੰ ਕਹੂੰਗੀ, ਜੇ ਕੰਮ ਹੋਇਆ ਹੋਣਾ ਤਾਂ ਲੈ ਆਉਣਗੇ, ਨਹੀਂ ਹੋਇਆ ਹੋਣਾ ਤਾਂ ਕੋਈ ਗੱਲ ਨਹੀਂ। ਤੇ ਅੱਜ ਬਿਨਾਂ ਟਮਾਟਰ ਦੀ ਆਪਾਂ ਮੈਗੀ ਖਾਵਾਂਗੇ। ਤੇ ਦੇਖੋ, ਮੈਂ ਇਹਦੇ ਵਿੱਚ ਪਾਣੀ ਵਿੱਚ ਮੈਗੀ ਪਾਈ, ਉਹ ਬੋਇਲ ਹੋਣ ਲੱਗੀ ਆ, ਥੋੜ੍ਹੀ ਜਿਹੀ ਬੋਇਲ ਹੋ ਜੂਗੀ, ਫਿਰ ਆਪਾਂ ਮਸਾਲਾ ਪਾਵਾਂਗੇ। ਮਸਾਲੇ ਪਾਉਣ ਤੋਂ ਬਾਅਦ ਫਿਰ ਖਾਵਾਂਗੇ ਫਟਾਫਟ। ਤੇ ਫਟਾਫਟ ਮੈਂ ਇਹਨੂੰ ਇੱਦਾਂ ਕਰ ਲੈਂਦੀ ਹਾਂ ਕਿ ਚਮਚ ਨਾਲ ਹਿਲਾ ਲੈਂਦੀ ਹਾਂ। ਆਹ ਦੇ, ਚਮਚ ਨਾਲ ਹਿਲਾ ਕੇ, ਆਹ ਦੇ, ਥੋੜ੍ਹੀ ਜਿਹੀ ਸਹੀ ਹੋ ਜਾਊਗੀ।
ਫਟਾਫਟ ਚਮਚ ਨਾਲ ਹਿਲਾ ਕੇ ਤੇ ਮੈਗੀ ਬਣਾਵਾਂਗੇ ਆਪਾਂ। ਗਰਮੀ ਬਹੁਤ ਲੱਗ ਰਹੀ, ਬਹੁਤ ਜ਼ਿਆਦਾ ਗਰਮੀ ਹੋ ਗਈ ਹੈ ਅੱਜ। ਇਸ ਮਸਾਲਾ ਮੈਂ ਸੀਜ਼ਰ ਨਾਲ ਕੱਟਤਾ ਸੀ। ਆ ਦੇਖੋ, ਸੀਜ਼ਰ ਪਈ ਹੋਈ ਆ। ਤੇ ਆਪਾਂ ਫਟਾਫਟ ਮਸਾਲਾ ਪਾ ਦਾਂਗੇ। ਆ ਬੋਇਲ ਹੋਣ ਲੱਗ ਗਿਆ। ਇੰਨੀ ਖਾਸ ਨਹੀਂ ਬਣੂਗੀ ਅੱਜ ਦੇ, ਮੈਨੂੰ ਪਤਾ ਹੈ, ਕਿਉਂਕਿ ਆਪਾਂ ਟਮਾਟਰ ਪਿਆਜ਼ ਕੁਛ ਪਾਇਆ ਨਹੀਂ ਹੈਗਾ ਤੇ ਮੈਗੀ ਇੰਨੀ ਵਧੀਆ ਬਣੂ ਨਹੀਂ ਬਣੂ ਕੋਈ ਪਤਾ ਨਹੀਂ। ਹਿਲਾ ਲੈਂਦੇ ਹਾਂ। ਤੇ ਆ ਸਾਰੇ ਪੈਕਟ ਖਾਲੀ ਹੋ ਗਏ ਨੇ। ਆ ਦੇਖੋ, ਆ ਖਾਲੀ ਹੋ ਗਏ ਨੇ। ਆ ਸੱਟ ਦਿੰਨੇ। ਆ ਦੇਖੋ, ਖਾਲੀ ਹੋ ਗਏ ਨੇ। ਤੇ ਮੈਗੀ ਦੇਖੋ, ਹੁਣ ਥੋੜਾ ਇਹਦਾ ਪਾਣੀ ਸੁੱਕੂਗਾ, ਫਿਰ ਹੀ ਬਣੂਗਾ ਇਹਦਾ। ਇਹ ਦੇਖੋ।
ਗਾਇਜ਼, ਆ ਦੇਖਿਓ, ਆ ਜੋਤੀ ਨੇ ਨਾ ਲੁਕੋ ਕੇ ਰੱਖਿਆ ਹੋਇਆ, ਜਿਹੜਾ ਕਿ ਮੈਨੂੰ ਪਤਾ ਨਹੀਂ ਲੱਗਿਆ। ਇਹ ਤਾਂ ਮੇਰੇ ਕੁਦਰਤੀ ਹੱਥ ਲੱਗ ਗਿਆ ਕਿ ਇਹ ਸਾਲਾ ਇੱਥੇ ਪਿਆ ਤੇ ਮੈਨੂੰ ਪਤਾ ਨਹੀਂ ਸੀਗਾ। ਹੁਣ ਇਹ ਪਤਾ ਨਹੀਂ ਹੈਗਾ। ਦੇਖਿਓ ਜਰਾ, ਬਣ ਗਈ ਆ ਹੈਂ ਮੈਗੀ?
ਹਾਂ।
ਇਹ ਮੈਗੀ ਵਿੱਚ ਤੂੰ ਆ ਵੀ ਪਾ ਲੈ ਯਾਰ।
ਕਿਉਂ ਖਾਣੇ ਆ?
ਇਹ ਤੂੰ ਕਿੱਥੇ ਲੁਕੋ ਕੇ ਰੱਖਿਆ ਸੀਗਾ?
ਕਿਤੇ ਵੀ ਨਹੀਂ, ਖਾਣੇ ਆ।
ਤੇ ਖਾਣੇ ਤੇ ਮੈਨੂੰ ਕਿਉਂ ਨਹੀਂ ਦੱਸਿਆ?
ਤੇ ਤੁਸੀਂ ਬਾਅਦ ਚ ਖਾ ਲਿਓ ਨਾ।
ਲੈ, ਬਾਅਦ ਚੋਂ ਖਾ ਲੈ, ਬਾਅਦ ਚੋਂ ਮੈਂ ਲਿਫਾਫਾ ਖਾਣਾ। ਇਹ ਦੇਖ ਲਿਆ ਜੀ, ਇਹ ਇਦਾਂ ਲੁਕੋ ਕੇ ਰੱਖੀ ਇਹਨੇ ਚੀਜ਼ ਤੇ ਮੈਨੂੰ ਨਹੀਂ ਦੱਸਿਆ ਇਹਨੇ ਆਪਣੇ ਵਾਸਤੇ।
ਹੁਣ ਮੈਂ ਮੈਗੀ ਖਾਣ ਲੱਗੀ ਹਾਂ। ਆ ਦੇਖੋ, ਮੈਗੀ ਬਣ ਚੁੱਕੀ ਆ ਤੇ ਮੈਗੀ ਖਾਵਾਂਗੇ। ਮੇਰੇ ਘਰ ਵਾਲੇ ਬੈਠੇ ਹੋਏ ਆ, ਉਹ ਵੀ ਪਲੇਟ ਲੈ ਕੇ ਬੈਠੇ ਹੋਏ, ਉਹਨਾਂ ਨੇ ਵੀ ਮੈਗੀ ਖਾਣੀ ਆ। ਤੇ ਫਟਾਫਟ ਮੈਗੀ ਮੂਗੀ ਖਾ ਕੇ ਪੇਟ ਭਰ ਜੂਗਾ। ਮਜ਼ਾ ਆ ਜਾਂਦਾ ਮੈਗੀ ਖਾ ਕੇ ਵੀ। ਕੱਲ ਗੋਲਗੱਪੇ ਖਾਏ ਸੀ, ਅੱਜ ਮੈਗੀ ਖਾ ਰਹੇ ਆ।
ਆ ਲੋ ਜੀ, ਆ ਹੁਣ ਤਿਆਰ ਹੁੰਦੀ ਪਈ ਹੈ, ਦੇਖ ਲਿਓ। ਆ ਇਹਦਾ ਸਮਾਨ ਆ, ਦੇਖਿਓ ਕੀ ਹੈ, ਕੀ ਕੀ ਸਮਾਨ, ਤੁਸੀਂ ਆ ਦੇਖ ਲਿਓ। ਜ਼ਿਆਦਾ ਨਹੀਂ ਹੈਗਾ। ਆ ਬਿੰਦੀਆਂ ਨੇ, ਆ ਵੀ ਬਿੰਦੀ ਆ। ਆ ਕੀ ਆ? ਕੀ ਕਹਿੰਦੇ ਇਹਨੂੰ? ਕੀ ਹੈ ਇਹ? ਅੱਛਾ, ਇਹ ਕਰੀਮ ਆ। ਆ ਕੀ ਆ? ਪਤਾ ਨਹੀਂ ਕਾਹਦੀ ਆ। ਆ ਇਹ ਵੀ ਲਿਪਸਟਿਕ ਆ। ਤੇ ਆਹਾ?
ਆ ਲਿਪਸਟਿਕ।
ਤੇ ਆ ਕੀ ਹੈ?
ਇਹ ਵੀ ਲਿਪਸਟਿਕ।
ਇਹ ਨੀ ਲਿਪਸਟਿਕ ਆ। ਆ
ਆ ਸਿੰਦੂਰ।
ਇਹ ਤਾਂ ਮਿਜ਼ਾਈਲ ਆ। ਆ ਵੀ
ਲਿਪਸਟਿਕ।
ਯਾਰ, ਤੂੰ ਇੰਨੀ ਪਾਗਲ ਹੋ ਗਈ, ਇੰਨੀ ਲਿਪਸਟਿਕ। ਆ ਕੀ ਹੈ? ਇਹ ਕੀ ਹੈ? ਕੀ ਹੈ? ਵਾਈਟ ਟੋਨ ਆ। ਨੇਲ ਪਾਲਿਸ਼ ਆ। ਆ ਕੀ ਹੈ? ਬੋਰੋ ਪਲੱਸ। ਆ ਨੇਲ ਪਾਲਿਸ਼, ਆ ਵੀ ਨੇਲ ਪਾਲਿਸ਼ ਆ, ਪਤਾ ਨਹੀਂ ਕੀ ਹੈ, ਲਿਪਸਟਿਕ ਆ। ਇੱਕ ਆ ਵਾ, ਕੀ ਹੈ ਇਹ?
ਨਹੀਂ, ਡੀਪੈਸਟ HD metal, ਪਤਾ ਨਹੀਂ ਕੀ ਹੈ। ਇੱਕ ਆਹ ਸਾਲੀ ਗੋਲੀਆਂ ਜੀ ਨੇ, ਪਤਾ ਨਹੀਂ ਕਾਹਦੀ ਗੋਲੀਆਂ ਇਹ, ਰੱਬ ਜਾਣੇ ਕੀ ਆ। ਹੁਣ ਹੋਣ ਲੱਗੀ ਹੈ ਤਿਆਰ। ਆਹ ਦੇਖੋ ਹੁਣ ਕੀ ਲਾ ਰਹੀ ਹੈ, ਲਿਪਸਟਿਕ। ਆਹ ਲਿਪਸਟਿਕ ਲਾ ਰਹੀ ਹੈ। ਪਤਾ ਨਹੀਂ ਕਿਵੇਂ ਲਾਉਂਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੀਲੇ ਜਿਹੇ ਲਾਈ ਜਾਣਗੇ। ਮੈਂ ਤਾਂ ਕਈਆਂ ਦੇਖਿਆ ਕਿ ਉਹ ਦੂਜੀ ਲਾਉਂਦੀਆਂ ਨੇ, ਇਹ ਪਰ ਦੂਜੀ ਹੈ, ਪਤਾ ਨਹੀਂ ਕਿਹੋ ਜਿਹੀ ਹੈ। ਆ ਹੁਣ ਲਾ ਰਹੀ ਆ ਕਾਜਲ। ਆ ਇਹ ਕੱਜਲ ਲਾਉਂਦੀ ਪਈ ਹੁਣ। ਲੱਗ ਗਿਆ? ਚਲੋ ਜੀ। ਲਓ ਜੀ, ਹੋ ਗਈ ਹੁਣ ਇਹ ਤਿਆਰ।
ਦੱਸੋ ਮੁਸਕਾਨ, ਮੈਂ ਕਿਹੋ ਜਿਹੀ ਲੱਗ ਰਹੀ ਆ? ਸੋਹਣੀ ਲੱਗ ਰਹੀ ਆ ਕਿ ਨਹੀਂ? ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ?
ਬਸ ਜੀ, ਹੁਣ ਤੁਸੀਂ ਦੇਖ ਲਿਆ, ਇਹ ਇੰਨੀ ਕੁ ਤਿਆਰ ਹੁੰਦੀ ਹੈ, ਜ਼ਿਆਦਾ ਤਿਆਰ ਨਹੀਂ ਹੁੰਦੀ ਹੈਗੀ। ਜੇ ਆਪਾਂ ਕਹੀਏ ਕੋਈ ਜ਼ਿਆਦਾ ਲੀਪਾ ਪੋਤੀ ਨਹੀਂ, ਕੁਛ ਨਹੀਂ ਕਰਦੀ ਹੈਗੀ, ਇਹ ਇੰਨੀ ਕੁ ਤਿਆਰ ਹੁੰਦੀ ਆ। ਮੁਸਕਾਨ ਜੀ, ਹੁਣ ਕਮੈਂਟ ਕਰਕੇ ਦੱਸ ਦਿਓ ਕਿ ਕਿਹੋ ਜਿਹੀ ਲੱਗ ਰਹੀ ਹੈ ਮੁਸਕਾਨ, ਠੀਕ ਆ? ਦੇਖ ਲਓ ਮੇਰੀ ਘਰ ਵਾਲੀ ਕਿੰਨੀ ਵਧੀਆ ਵਾ ਵਿਚਾਰੀ, ਮੇਰੇ ਨਹੁੰ ਕੱਟ ਰਹੀ ਆ, ਤੁਸੀਂ ਦੇਖ ਰਹੇ ਹੋ? ਆਹ ਦੇਖ ਲਓ ਜੋਤੀ ਸਾਡੀ। ਮੈਂ ਸੱਚੀ ਕੋਈ ਪਿਛਲੇ ਜਨਮ 'ਚ ਨਾ ਪੁੰਨ ਹੀ ਕੀਤੇ ਹੋਣੇ, ਮੈਨੂੰ ਜਿਹੜੀ ਇਹੋ ਜਿਹੀ ਘਰ ਵਾਲੀ ਮਿਲੀ ਹੈ। ਮੇਰੇ ਨਹੁੰ ਕੱਟ ਰਹੀ ਹੈ, ਦੇਖ ਲਓ। ਤੁਹਾਡੀ ਕਿਸੇ ਦੀ ਵਾਈਫ ਕੱਟਦੀ ਹੈ ਨਹੁੰ ਇੱਦਾਂ? ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਮੈਂ ਵੀ ਦੇਖਣਾ ਚਾਹੁੰਦਾ ਕਿ ਇੱਦਾਂ ਦੀ ਘਰ ਵਾਲੀਆਂ ਹੈਗੀਆਂ ਕਿ ਕੋਈ ਨਹੀਂ, ਕਿ ਮੇਰੇ ਕੋਲ ਹੀ ਹੈ ਇਕੱਲਾ ਇੱਕ ਪੀਸ। ਪਲੀਜ਼ ਕਮੈਂਟ ਕਰਿਓ।
ਆਲੂ ਕੱਟ ਰਹੀ ਹਾਂ। ਅੱਛਾ ਗਾਇਸ, ਅਸੀਂ ਆਲੂ ਕੱਟ ਰਹੀ ਸੀ ਮੈਂ। ਆਹ ਦੇਖੋ, ਸੁੱਕੇ ਆਲੂ ਬਣਾਵਾਂਗੇ ਅੱਜ ਆਪਾਂ। ਕੱਲ੍ਹ ਦਾਲ ਬਣਾਈ ਸੀ ਤੇ ਸੁੱਕੇ ਆਲੂ ਬਣਾ ਕੇ ਉਸ ਤੋਂ ਬਾਅਦ ਫਸਟ ਕਲਾਸ ਤਰੀਕੇ ਨਾਲ ਖਾਵਾਂਗੇ। ਸਾਡੇ ਕੋਲ ਟਮਾਟਰ ਨਹੀਂ ਸੀ ਨਾ, ਤੇ ਮੈਂ ਤੁਹਾਨੂੰ ਦੱਸਿਆ ਸੀ ਅਸੀਂ ਗੁਆਂਢੀ 'ਚ ਮੰਗ ਕੇ ਲੈ ਕੇ ਆਇਆ ਟਮਾਟਰ, ਤੇ ਉਹਦੇ ਨਾਲ ਸਬਜ਼ੀ ਬਣੇਗੀ। ਦੋ ਟਮਾਟਰ ਦਿੱਤੇ ਗੁਆਂਢੀ ਵਾਲੀ ਆਂਟੀ ਨੇ। ਗਾਇਸ, ਮੈਂ ਆਲੂ ਦੀ ਸਬਜ਼ੀ ਬਣਾਉਣ ਲੱਗੀ ਹਾਂ, ਸੁੱਕੇ ਆਲੂ। ਤੇ ਬਸ ਉਹ ਕੁੱਕਰ ਚੜਾਤਾ, ਉਹਦੇ ਵਿੱਚ ਤੇਲ ਪਾਉਣ ਵਾਲਾ ਹੈਗਾ, ਹਲੇ ਤੇਲ ਨਹੀਂ ਪਾਇਆ ਹੈਗਾ। ਤੇ ਤੇਲ ਪਾ ਦਿੰਨੀ ਆ। ਹਾਂ, ਸ਼ੁਕਰ ਹੈ ਸੁੱਕ ਗਿਆ ਕੁੱਕਰ। ਤੇਲ ਬਸ ਧੋ ਕੇ ਚੜਾਇਆ ਨਾ, ਮਿੱਟੀ ਮਿੱਟੀ ਉੱਡਦੀ ਹੈ, ਮੈਂ ਤਾਂ ਧੋ ਕੇ ਚੜਾਇਆ। ਆ ਤੇਲ ਪਾਤਾ ਤੇ ਥੋੜਾ ਗਰਮ ਹੋ ਜਾ, ਫਿਰ ਜੀਰਾ ਪਾ ਕੇ ਪਿਆਜ਼ ਪਾਣੇ ਆ। ਤੇ ਅੱਜ ਅਸੀਂ ਲਾਈਵ ਆਏ ਸੀ, ਤੁਸੀਂ ਸਾਰਿਆਂ ਨੂੰ ਕਿਵੇਂ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਸੀਂ ਅਗਲੇ ਸੰਡੇ ਜ਼ਰੂਰ ਲਾਈਵ ਔਰ ਆਵਾਂਗੇ।
ਤੇ ਲਾਈਵ ਦੇ ਵਿੱਚ ਇੰਨੇ ਸਾਰੇ ਲੋਕ ਜੁੜਨ ਲਈ, ਇੰਨਾ ਸਪੋਰਟ ਦਿਖਾਉਣ ਲਈ ਤੇ ਉਹਦੇ ਵਾਸਤੇ ਬਹੁਤ ਜ਼ਿਆਦਾ thanks, ਦਿਲੋਂ thanks.
ਹਾਂ, ਤੇ ਤੁਸੀਂ ਇੱਦਾਂ ਹੀ ਸਪੋਰਟ ਕਰਦੇ ਰਹੋ ਪਲੀਜ਼, ਸਾਡੀ ਵੀਡੀਓ ਨੂੰ ਲਾਈਕ, ਕਮੈਂਟਸ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ।
ਫਟਾਫਟ ਨਾ ਸਾਡਾ ਵਾਚ ਟਾਈਮ ਜਿੰਨਾ ਵੀ ਸਬਸਕ੍ਰਾਈਬਰ ਉਹ ਪੂਰੇ ਕਰਾ ਦਿਓ। ਬਸ ਇਹ ਅਸੀਂ ਇਹ ਚਾਹੁੰਦੇ ਕਿ ਚੱਲ ਕਿ ਬਸ ਪਾਪਾ ਘਰੇ ਬਹਿ ਜਾਣ, ਕਿ ਗੱਲ ਇਹ ਹੈ ਕਿ ਪਾਪਾ ਕਿਉਂਕਿ ਹੁਣ ਹੈ ਨਹੀਂ ਗੀ, ਬਸ ਇਹ ਤੁਹਾਡੇ ਆਸਰੇ ਹੀ ਹੈ ਕਿ ਤੁਸੀਂ ਉਹ ਕਰਾ ਸਕਦੇ ਹੋ।
ਹਾਂ, ਜੇ ਤੁਸੀਂ ਬੜਾ ਮਤਲਬ ਕਿ ਜਿੰਨਾ ਜਿੰਨਾ ਵੀਡੀਓ ਨੂੰ ਸ਼ੇਅਰ ਕਰੋਗੇ ਅੱਗੇ, ਤਾਂ ਹੀ ਫਿਰ ਇੱਦਾਂ ਹੋ ਸਕਦਾ ਵਾ। ਤੁਸੀਂ ਵੀਡੀਓ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ।
ਜ਼ਿਆਦਾ ਤੋਂ ਜ਼ਿਆਦਾ ਬਸ ਸ਼ੇਅਰ ਕਰਦਿਆ ਕਰੋ, ਇੱਕ ਦੇਖ ਲਿਆ ਕਰੋ, ਬਸ ਇੰਨਾ ਕੁ ਕਰਦਿਆ ਕਰੋ ਜੀ, ਸਾਡਾ ਉਹਦੇ ਵਿੱਚ ਥੋੜ੍ਹਾ ਜ਼ਿਆਦਾ ਹੋ ਜਾਊਗਾ। ਜੇ ਇੱਕ ਵਾਰ ਦੇਖ ਲਈ, ਦੁਬਾਰਾ ਫੇਰ ਦੇਖ ਲਿਆ ਕਰੋ, ਕੋਈ ਗੱਲ ਨਹੀਂ।
ਆ ਜੀਰਾ ਪਾ ਦਿੰਦੀ ਹਾਂ।
ਆ ਜੀਰਾ ਪਾ ਰਹੇ।
ਜੀਰਾ ਪਾ ਕੇ ਆ ਲਸਣ ਹੈ ਤੇ ਉਹ ਪਿਆਜ਼ ਹੈ ਤੇ ਹਰੀ ਮਿਰਚ, ਤਿੰਨੋਂ ਮਿਕਸ ਵਾਲੇ। ਹਰੀ ਮਿਰਚ ਦਾ ਟੇਸਟ ਵਧੀਆ ਆਉਂਦਾ ਹੈ, ਕਰਾਰੀ ਹੁੰਦੀ ਹੈ। ਫਟਾਫਟ ਬਣਾ ਲੈਂਦੇ ਹਾਂ ਆਪਾਂ। ਤੇ ਗਾਇਸ, ਤੜਕਾ ਤੁੜਕਾ ਲਾਤਾ, ਹਲੇ ਭਾਂਡੇ ਵੀ ਧੋਣੇ ਆ, ਕੰਮ ਹਲੇ ਬਹੁਤ ਜ਼ਿਆਦਾ ਹੈ ਤੇ ਮੈਂ ਕੰਮ ਕਰਨਾ ਹੈ। ਤੇ ਅੱਜ ਦੀ ਵਲੌਗ ਇੱਥੇ ਹੀ ਖਤਮ ਕਰਦੇ ਤੇ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜਿੰਨਾ ਹੋ ਸਕੇ ਸ਼ੇਅਰ ਕਰੋ, ਸਪੋਰਟ ਕਰੋ। ਤੇ ਅੱਜ ਅਸੀਂ ਲਾਈਵ ਆਏ ਸੀ, ਤੁਸੀਂ ਸਾਰਿਆਂ ਨੂੰ ਕਿਵੇਂ ਲੱਗਾ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Okay, bye.
ਦੇਖੋ, ਥੋੜ੍ਹਾ ਬਹੁਤ ਬੋਲਣ ਨਾਲ ਕਨਫਿਊਜ਼ ਹੋ ਜਾਂਦੀ ਹੈ, ਹਲੇ ਹੈ ਨਹੀਂ ਨਾ ਹਜੇ ਉੱਦਾਂ, ਪਰ ਇਹ ਹੈ ਕਿ ਹੌਲੀ ਹੌਲੀ ਸਭ ਠੀਕ ਹੋ ਜਾਊਗਾ।
ਮੈਨੂੰ ਐਕਸਪੀਰੀਅੰਸ ਇੰਨਾ ਹੈਗਾ ਨਹੀਂ, ਪਰ ਫਿਰ ਵੀ ਮੈਂ ਬਣਾਉਂਦੀ ਰਹਿੰਦੀ ਹਾਂ, ਬਣਾਉਂਦੀ ਰਹਿੰਦੀ ਹਾਂ।